ਬਰਫ ਵਾਲੀ ਚਾਹ, ਤੁਸੀਂ ਬਰਫ ਵਾਲੀ ਚਾਹ ਕਦੇ ਪੀਤੀ ਆ? ਬਹੁਤਿਆਂ ਨੇ ਪੀਤੀ ਹੋਊ ਬਰਫ ਵਾਲੀ ਚਾਹ। ਬਰਫ ਵਾਲੀ ਚਾਹ ਕਿਵੇਂ ਬਣਦੀ ਹੈ, ਇਹ ਆਪਾਂ ਤੁਹਾਨੂੰ ਦੱਸ ਦਿਆਂਗੇ, ਹੈਂ। ਤੇ ਇਹਦੇ ਨੁਕਸਾਨ ਵੀ ਦੱਸ ਦਿੰਦੇ ਆ ਨਾਲ ਦੀ ਨਾਲ ਤੁਹਾਨੂੰ ਆਪਾਂ। ਜਦੋਂ ਨਾ ਆਪਾਂ ਦੇਖੋ ਠੰਡ ਹੁਣ ਦੇਖੋ ਪੂਰੀ ਜ਼ੋਰਾਂ ਤੇ ਹੈਗੀ, ਤੇ ਦੁੱਧ ਆਪਾਂ ਰੱਖ ਦਿੰਦੇ ਆ ਫਰਿੱਜ 'ਚ। ਕਈ ਵਾਰ ਆਪਾਂ ਨਾ ਫਰਿੱਜ ਸਮਝ ਲਓ ਆਪਾਂ ਇੱਕ ਟਾਈਮ ਲਾ ਦਿੰਦੇ ਹਾਂ, ਇੱਕ ਟਾਈਮ ਬੰਦ ਕਰ ਦਿੰਦੇ ਹੈਗੇ। ਜਦੋਂ ਉਹ ਫਰਿੱਜ ਆਪਾਂ ਬੰਦ ਕਰਨਾ ਭੁੱਲ ਜਾਂਦੇ ਹਾਂ ਤਾਂ ਉਹਦੇ ਵਿੱਚ ਜੰਮ ਜਾਂਦੀ ਹੈ ਬਰਫ਼। ਤੇ ਉੱਧਰੋਂ ਜਦੋਂ ਆਪਾਂ ਨੇ ਚਾਹ ਧਰ ਰੱਖੀ ਹੁੰਦੀ ਹੈਗੀ, ਤੇ ਉੱਧਰੋਂ ਆਪਾਂ ਜਦੋਂ ਚੱਕਦੇ ਹਾਂ ਦੁੱਧ ਵੀ ਆਪਾਂ ਚਾਹ ਦੇ ਵਿੱਚ ਦੁੱਧ ਪਾਉਣੇ ਆ, ਜਦੋਂ ਦੇਖਦੇ ਹਾਂ ਤਾਂ ਉਹਦੇ ਵਿੱਚ ਸਾਰੀ ਬਰਫ਼ ਜੰਮੀ ਪਈ ਹੁੰਦੀ ਆ। ਫਿਰ ਆਪਾਂ ਨੂੰ ਕੀ ਕਰਨਾ ਪੈਂਦਾ, ਉਹ ਜਿਹੜੀ ਬਰਫ਼ ਵਾਲਾ ਦੁੱਧ ਹੁੰਦਾ ਉਹ ਆਪਾਂ ਨੂੰ ਚਾਹ ਦੇ ਵਿੱਚ ਪਾਉਣਾ ਪੈਂਦਾ। ਤੇ ਉਹ ਸਮਝ ਲਓ ਹੌਲੀ ਹੌਲੀ ਬਰਫ਼ ਤਾਂ ਖੁਰ ਜਾਂਦੀ ਹੈਗੀ ਚਾਹ ਦੇ ਵਿੱਚ, ਪਰ ਜਿਹੜੀ ਚਾਹ ਗੀ ਉਹਦਾ ਟੇਸਟ ਬਿਲਕੁਲ ਖਰਾਬ ਕਰ ਦਿੰਦੀ ਹੈਗੀ। ਠੀਕ ਆ ਜੀ, ਉਹਦਾ ਟੇਸਟ ਬਿਲਕੁਲ ਵੀ ਨਹੀਂ ਆਉਂਦਾ ਚਾਹ ਦਾ। ਜਾਣੀ ਕਿ ਜਿਵੇਂ ਆਪਾਂ ਆਮ ਨੋਰਮਲ ਚਾਹ ਬਣਾਉਂਦੇ ਨਾ, ਉੱਦਾਂ ਚਾਹ ਨਹੀਂ ਬਣਦੀ ਉਹਦਾ। ਜਾਣੀ ਕਿ ਆਪਾਂ ਜਿਵੇਂ ਕਹਿੰਦੇ ਵੀ ਸਵਾਦ ਨਹੀਂ ਆਉਂਦਾ ਚਾਹ ਜਿਹਦਾ ਪੀਣ ਦਾ, ਠੀਕ ਆ, ਇੱਦਾਂ ਦੀ ਚਾਹ ਬਣ ਜਾਂਦੀ ਹੈਗੀ। ਤੇ ਜੇ ਇੱਦਾਂ ਦਾ ਵੀ ਤੁਹਾਡੇ ਨਾਲ ਕੋਈ ਇੱਦਾਂ ਦਾ ਕੋਈ ਕੰਮ ਹੁੰਦਾ ਗਾ, ਠੀਕ ਆ ਜੀ, ਬਰਫ਼ ਵਾਲਾ, ਤਾਂ ਫਿਰ ਤੁਸੀਂ ਨੇ ਕੀ ਕਰਨਾ ਹੈਗਾ, ਪਹਿਲਾਂ ਦੁੱਧ ਚੱਕੋ, ਦੁੱਧ ਨੂੰ ਪਹਿਲਾਂ ਗਰਮ ਕਰ ਲਓ। ਗਰਮ ਕਰਕੇ ਜਦੋਂ ਪਿਘਲ ਜੂ ਨਾ, ਸਮਝ ਲਓ ਸਾਰੀ ਉਹ ਪਿਘਲ ਜਾਂਦੀ ਹੈਗੀ, ਤੇ ਪਿਘਲ ਕੇ ਉਸ ਤੋਂ ਬਾਅਦ ਮਿਕਸ ਹੋ ਜਾਂਦੀ ਹੈ ਦੁੱਧ ਦੇ ਵਿੱਚ। ਜਦੋਂ ਮਿਕਸ ਹੋ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਉਹ ਜਿਹੜਾ ਦੁੱਧ ਚਾਹ ਦੇ ਵਿੱਚ ਪਾਉਣੇ ਆਗੇ, ਤਾਂ ਉਹ ਚਾਹ ਦਾ ਟੇਸਟ ਬਿਲਕੁਲ ਉੱਦਾਂ ਹੀ ਹੁੰਦਾ ਜਿਵੇਂ ਆਪਾਂ ਆਮ ਬਣਾਉਣੇ ਆਗਾ, ਵੀ ਕੋਈ ਫਰਕ ਨਹੀਂ ਪੈਂਦਾ। ਪਰ ਜੇ ਆਪਾਂ ਸਮਝ ਲਓ ਬਰਫ ਹੀ ਪਾ ਦਿੰਦੇ ਆਗੇ ਚਾਹ ਦੇ ਵਿੱਚ, ਤਾਂ ਉਹਦਾ ਟੇਸਟ ਬਦਲਦਾ ਹੈਗਾ। ਜੇ ਇੱਦਾਂ ਦਾ ਤੁਹਾਡੇ ਨਾਲ ਹੁੰਦਾ ਨਾ, ਤੁਸੀਂ ਵੀ ਇੱਦਾਂ ਹੀ ਕਰਿਆ ਕਰੋ, ਪਹਿਲਾਂ ਦੁੱਧ ਨੂੰ ਗਰਮ ਕਰ ਲਿਆ ਕਰੋ, ਗਰਮ ਕਰਕੇ ਫਿਰ ਚਾਹ ਦੇ ਵਿੱਚ ਪਾ ਦਿਆ ਕਰੋ, ਤੇ ਫਿਰ ਚਾਹ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਸ ਤਰ੍ਹਾਂ ਚਾਹ ਬਣਾ ਲਿਆ ਕਰੋ ਜੇ ਕਈ ਵਾਰ ਤੁਸੀਂ ਮੇਰੇ ਵਾਂਗੂ ਫਰਿੱਜ ਬੰਦ ਕਰਨਾ ਭੁੱਲ ਜਾਂਦੇ ਹੋ ਤਾਂ।